ਬੱਲੀਆਂ ਬਣਾ ਕੇ ਤੇ
ਵੇਖੋ ਵੇਖੋ ਜੀ।
ਹਾਂਜੀ, ਹਾਂਜੀ, ਸਾਰੀ ਨਾਲ ਨਾਲ। ਚਲੋ ਸੰਗਤ ਪੈ ਗਈ ਵੇਲੇ ਨਾਲ ਜੀ, ਬਚਾਅ ਹੋ ਗਿਆ, ਨਹੀਂ ਤੇ ਢਹਿ ਗਿਆ ਸੀ।
ਓਏ ਯਾਰ, ਉਹ ਉੱਥੋਂ ਚੁਣੀ ਆ।
ਵੀਰ ਜੀ।
ਹੈਲੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਇੱਥੋਂ ਲੱਗਣਾ ਹੋਣਾ। ਰੇਟ ਇੱਥੋਂ ਸਿੱਧਾ ਉੱਪਰੋਂ ਆਉਣਾ। ਆ ਲੈ ਜਾਓ ਗਾਂਹ ਖਿੱਚ ਕੇ ਪਰਾਂ।
ਸਿੰਘ ਸਾਹਿਬ ਜੀ, ਅੱਜ ਪਿੰਡ ਸਭਰਾ ਵਿਖੇ ਪਹੁੰਚੇ ਹੋ ਤੁਸੀਂ ਬੰਨ੍ਹ ਤੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤਕਰੀਬਨ 20 ਦਿਨਾਂ ਤੋਂ ਪੰਜਾਬ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਆ ਔਰ ਬਹੁਤ ਜ਼ਿਆਦਾ ਜ਼ਮੀਨ, ਲੱਖਾਂ ਏਕੜ ਜਿਹੜੀ ਫਸਲ ਹੈ ਪੰਜਾਬ ਦੀ ਖਰਾਬ ਹੋ ਚੁੱਕੀ ਹੈ, ਜ਼ਮੀਨ ਬਰਬਾਦ ਹੋ ਚੁੱਕੀ ਆ। ਤੇ ਅੱਜ ਅਸੀਂ ਤਰਨਤਾਰਨ ਦੇ ਪਿੰਡਾਂ ਵਿੱਚ ਆਏ ਸੀ, ਇੱਧਰ ਚੰਬਾ ਕਲਾਂ, ਢਾਏ ਵਾਲਾ, ਜਿਹੜਾ ਕਿਹੜਾ ਪਿੰਡ ਸੀ?
ਮੁੰਡਾ ਪਿੰਡ।
ਕੰਬੋਹ ਢਾਏ ਵਾਲਾ। ਇੱਧਰ ਦੇ ਪਿੰਡਾਂ 'ਚ ਅਸੀਂ ਸੰਗਤ ਦੀ ਸੇਵਾ ਵਾਸਤੇ ਆਏ ਸੀਗੇ। ਤੇ ਉੱਥੋਂ ਫਿਰ ਅਸੀਂ ਹਰੀਕੇ ਜਿਹੜਾ ਇਹ ਬੰਨ੍ਹ ਆ ਸਭਰਾਵਾਂ ਵਾਲੇ ਪਾਸੇ ਨੂੰ, ਇੱਧਰ ਨੂੰ ਆ ਰਹੇ ਸੀ ਤੇ ਰਸਤੇ ਵਿੱਚ ਸਾਨੂੰ ਮੰਤਰੀ ਸਾਹਿਬ ਭੁੱਲਰ ਸਾਹਿਬ ਵੀ ਮਿਲੇ। ਉਹਨਾਂ ਨੇ ਦੱਸਿਆ ਕਿ ਢਾਹ ਲੱਗ ਰਹੀ ਹੈ ਬਹੁਤ ਜ਼ਿਆਦਾ ਸਭਰਾਵਾਂ ਦੇ ਕੋਲ ਧੁੱਸੀ ਬੰਨ੍ਹ ਨੂੰ। ਔਰ ਇੱਥੇ ਆ ਕੇ ਵੇਖਿਆ ਤੇ ਵਾਕਿਆ ਹੀ ਬਹੁਤ ਵੱਡੀ ਢਾਹ ਜਿਹੜੀ ਸੀ, ਦਰਿਆ ਜਿਹੜਾ ਥੋੜ੍ਹੇ, ਮੈਂ ਕਿਹਾ 2 ਘੰਟਿਆਂ 'ਚ ਹੀ ਬਹੁਤ ਵੱਡੀ ਢਾਹ ਜਿਹੜੀ ਸੀ ਬੰਨ੍ਹ ਨੂੰ ਲਾ ਚੁੱਕਾ। ਬੜੀ ਤੇਜ਼ ਗਤੀ ਦੇ ਨਾਲ ਪਾਣੀ ਜਿਹੜਾ ਉਹ ਵਗ ਰਿਹਾ ਤੇ ਕਈ ਕਿਲੋਮੀਟਰ ਜਿਹੜਾ ਸੀਗਾ ਦਰਿਆ ਨੇ ਜਿਹੜਾ ਆਪਣਾ ਰਸਤਾ ਸੀਗਾ ਉਹ ਬਣਾ ਕੇ ਤੇ ਇੱਥੋਂ ਦੀ ਜਿਹੜੀ ਹਜ਼ਾਰਾਂ ਏਕੜ ਜ਼ਮੀਨ, ਇਸ ਜਿਹੜਾ ਰਕਬਾ ਸੀਗਾ ਉਹ ਦਰਿਆ ਦੇ ਪਾਣੀ ਨੇ ਜਿਹੜਾ ਬਹੁਤ ਖਰਾਬ ਕਰਤਾ ਹੈ। ਤੇ ਮਹਾਂਪੁਰਖਾਂ ਵੱਲੋਂ, ਸੰਤ ਬਾਬਾ ਤਾਰਾ ਸਿੰਘ ਸਰਹਾਲੀ ਵਾਲਿਆਂ ਦੇ ਵੱਲੋਂ, ਸਾਹਿਬ ਬਾਬਾ ਸੁੱਖਾ ਸਿੰਘ ਹੋਰੀਂ, ਬਾਬਾ ਹਾਕਮ ਸਿੰਘ ਜੀ ਹੋਰਾਂ ਨੇ ਸੰਗਤ ਦੇ ਸਹਿਯੋਗ ਨਾਲ ਬਹੁਤ ਵੱਡਾ ਇੱਕ ਮੱਥਾ ਲਾਇਆ ਹੋਇਆ ਦਰਿਆ ਦੇ ਨਾਲ। ਵੇਖੋ ਕਿ ਨੌਜਵਾਨ ਵੀਰ ਆਸ-ਪਾਸ ਦੇ ਪਿੰਡਾਂ ਤੋਂ ਟਰੈਕਟਰ, ਟਰਾਲੀਆਂ, ਜੇਸੀਬੀ ਮਸ਼ੀਨਾਂ, ਸ਼ਿਕੰਜੇ ਆਦਿ ਲੈ ਕੇ, ਸਪਰ ਬਣਾ ਬਣਾ ਕੇ ਤੇ ਰੇਤਾ ਦੇ, ਮਿੱਟੀ ਦੇ ਤੋੜੇ ਭਰ ਭਰ ਕੇ ਲਾ ਕੇ ਤੇ ਜਿਹੜਾ ਬੰਨ੍ਹ ਹੈ ਉਹਨੂੰ ਰੋਕਣ ਦਾ ਯਤਨ ਕਰ ਰਹੇ ਨੇ। ਬਹੁਤ ਜ਼ਿਆਦਾ, ਬਹੁਤ ਪ੍ਰੈਸ਼ਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਚੱਲ ਰਿਹਾ ਹੈ।
ਤੇ ਸਿੰਘ ਸਾਹਿਬ, ਇਹ ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ, ਹੜ੍ਹ ਪੀੜਤ ਲੋਕਾਂ ਦੇ ਲਈ ਕੀ ਪ੍ਰਬੰਧ ਕੀਤੇ ਗਏ ਨੇ?
ਸ਼੍ਰੋਮਣੀ ਕਮੇਟੀ ਵੱਲੋਂ ਬਹੁਤ ਵੱਡੇ ਪ੍ਰਬੰਧ ਸੀ ਜਿਹੜੇ ਅਸੀਂ ਹਰ ਵਾਰ ਕਰਦੀ ਹੈ ਸ਼੍ਰੋਮਣੀ ਕਮੇਟੀ। ਕੋਈ ਵੀ ਕੁਦਰਤੀ ਆਫਤ ਆਉਂਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਪ੍ਰਬੰਧ ਕਰਦੀ ਹੈ, ਚਾਹੇ ਕਸ਼ਮੀਰ 'ਚ ਹੜ੍ਹ ਆਏ ਹੋਣ, ਚਾਹੇ ਉੜੀਸਾ 'ਚ ਸੁਨਾਮੀ ਆਈ ਹੋਵੇ, ਚਾਹੇ ਕੱਛ ਭੁਜ ਵਿੱਚ ਭੁਚਾਲ ਆਇਆ ਹੋਵੇ, ਤੇ ਹੁਣ ਵੀ ਸ਼੍ਰੋਮਣੀ ਕਮੇਟੀ ਜਿਹੜੀ ਹੈ, ਉਹ ਬਹੁਤ ਵੱਡੇ ਪੱਧਰ ਤੇ ਜਿਹੜੀ ਸੰਗਤ ਦੀ ਸੇਵਾ ਹੈ, ਉਹ ਕਰ ਰਹੀ ਹੈ। ਆਪਣੀਆਂ ਸਰਾਵਾਂ ਜਿਹੜੀਆਂ ਨੇ, ਉਹ ਸੰਗਤ ਵਾਸਤੇ ਖੋਲੀਆਂ ਹੋਈਆਂ ਨੇ। ਲੰਗਰ ਜਿਹੜਾ ਸਾਰੇ ਗੁਰਦੁਆਰਿਆਂ ਚੋਂ ਬਣ ਬਣ ਕੇ ਤੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਸੰਗਤ ਵਾਸਤੇ ਜਾ ਰਿਹਾ ਹੈ। ਤੇ ਅੱਜ ਵੀ ਸੰਗਤ ਨੇ ਪ੍ਰੈਸ ਵਾਲਿਆਂ ਨੂੰ ਸਵਾਲ ਕੀਤਾ ਸੀ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਠੇਕੇ ਤੇ ਕਈ ਲੋਕਾਂ ਦੇ ਕੋਲ ਹੈ ਔਰ ਹੜ੍ਹ ਦੇ ਵਿੱਚ ਉਹ ਜ਼ਮੀਨ ਜਿਹੜੀ ਉਹ ਆ ਗਈ ਹੈ, ਤੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਉਹਨਾਂ ਨੂੰ ਜਿਹੜਾ ਉਹ ਠੇਕਾ ਹੈ ਉਹ ਮਾਫ ਕਰੇ। ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਐਗਜ਼ੈਕਟਿਵ ਕਮੇਟੀ ਦਾ ਅਧਿਕਾਰ ਖੇਤਰ ਹੁੰਦਾ ਹੈ, ਤੇ ਜ਼ਰੂਰ ਜਿਹੜੀ ਤੁਹਾਡੀ ਬੇਨਤੀ ਹੈ ਪ੍ਰਧਾਨ ਸਾਹਿਬ ਤੱਕ ਪਹੁੰਚਾ ਦਿੱਤੀ ਜਾਏਗੀ ਔਰ ਹਰ ਸੰਭਵ ਜਿਹੜਾ ਯਤਨ ਹੈ ਉਹ ਕੀਤਾ ਜਾਊਗਾ ਕਿ ਜਿੰਨੀ ਵੀ ਹੋ ਸਕੇ ਉਹ ਸਹਾਇਤਾ ਹੜ੍ਹ ਪੀੜਤਾਂ ਦੀ ਜਿਹੜੀ ਹੈ ਇਸ ਮਸਲੇ ਵਿੱਚ ਵੀ ਕੀਤੀ ਜਾਵੇ।
ਸਿੰਘ ਸਾਹਿਬ, ਜਿਵੇਂ ਕਿ ਕਈ ਪਰਿਵਾਰ ਅਜਿਹੇ ਵੀ ਹੈਗੇ ਨੇ ਕਿ ਜਿਨ੍ਹਾਂ ਦੇ ਘਰ ਦੀ ਛੱਤ ਵੀ ਜੋ ਆ ਇਸ ਹੜ੍ਹ ਦੇ ਨਾਲ ਰੁੜ ਗਈ ਆ, ਸਰ, ਉਹਨਾਂ ਦੇ ਲਈ ਕੀ ਕੋਈ ਘਰਾਂ ਦਾ ਕੋਈ ਛੱਤ ਦਾ ਪ੍ਰਬੰਧ ਕੀਤਾ ਜਾਵੇ ਸ਼੍ਰੋਮਣੀ ਕਮੇਟੀ ਵੱਲੋਂ?
ਦੇਖੋ, ਅਸੀਂ ਯਤਨ ਕਰ ਰਹੇ ਹਾਂ ਸਾਰੇ ਸੰਗਤ ਦੇ ਸਹਿਯੋਗ ਨਾਲ ਕਿ ਸ਼੍ਰੋਮਣੀ ਕਮੇਟੀ ਵੀ ਇਕੱਲੇ ਕੁਛ ਨਹੀਂ ਕਰ ਸਕਦੀ, ਸੰਗਤ ਦਾ ਸਹਿਯੋਗ ਬੜਾ ਜ਼ਰੂਰੀ ਹੈ। ਸਾਰੇ ਸੰਸਾਰ ਭਰ ਵਿੱਚ ਵਸਦੇ ਹੋਏ ਜੋ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਆਪਾਂ ਸਾਰਿਆਂ ਨੇ ਇਹਨਾਂ ਦੀ ਸਹਾਇਤਾ ਵਾਸਤੇ ਹਰ ਤਰੀਕੇ ਨਾਲ ਤਨ ਕਰਕੇ, ਮਨ ਕਰਕੇ, ਧਨ ਕਰਕੇ ਯਤਨਸ਼ੀਲ ਹੋਣਾ ਹੈ ਔਰ ਜਿੰਨਾ ਵੀ ਆਪਾਂ ਹੋ ਸਕਦਾ ਯੋਗਦਾਨ ਪਾ ਕੇ ਤੇ ਆਪਣੇ ਇਹਨਾਂ ਭਰਾਵਾਂ ਦੇ ਮੁੜ ਵਸੇਬੇ ਵਾਸਤੇ ਜਿਹੜੇ ਯਤਨ ਨੇ ਉਹ ਅਸੀਂ ਸਾਰਿਆਂ ਨੇ ਜ਼ਰੂਰ ਕਰਨੇ।
ਧੰਨਵਾਦ।